ਫਾਊਂਡੇਸ਼ਨ 'ਚ ਕੰਮ ਕਰ ਰਹੇ ਨੇ। ਇਹ ਵੀ ਹੁਣ ਆ ਕੇ ਦੋ ਮਿੰਟ ਲਈ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਅਨੰਦਪੁਰ ਦੀ ਧਰਤੀ ਤੇ ਤਿੰਨ ਸੌ ਸਾਲਾ ਬਰਸੀ ਸੰਬੰਧ ਵਿੱਚ ਔਰ ਅੱਜ ਦੇ ਹੀ ਦਿਨ ਭਾਈ ਘਨਈਆ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਮਰ੍ਹਮ ਪੱਟੀ ਦੀ ਬਖਸ਼ਿਸ਼ ਕੀਤੀ, ਉਹ ਉਸ ਸੰਬੰਧ ਦੇ ਵਿੱਚ। ਸੋ ਆਪ ਸਾਰਿਆਂ ਨੇ ਆਪਣੇ ਵਿਚਾਰ ਦਿੱਤੇ। ਕਹਿਣ ਨੂੰ ਤੇ ਕੁਛ ਨਹੀਂ, ਕਿਉਂਕਿ ਸਮਾਂ ਬਹੁਤ ਹੋ ਗਿਆ ਹੈ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਇਸ ਸੰਬੰਧ ਦੇ ਵਿੱਚ ਅਸੀਂ ਉਪਰਾਲਾ ਕੀਤਾ ਹੈ ਜਲੰਧਰ ਦੀਆਂ ਸਮੂਹ ਸਿੰਘ ਸਭਾਵਾਂ, ਸੇਵਾ ਸੁਸਾਇਟੀਆਂ ਦੇ ਨਾਲ ਮਿਲ ਕੇ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦੀ ਹਾਂ ਦਵਿੰਦਰ ਸਿੰਘ ਜੀ ਰਹੇਜਾ ਦਾ, ਇੰਦਰਪਾਲ ਸਿੰਘ ਜੀ, ਜਥੇਦਾਰ ਇੰਦਰਜੀਤ ਸਿੰਘ ਜੀ, ਭੁਪਿੰਦਰਪਾਲ ਸਿੰਘ ਜੀ ਖਾਲਸਾ, ਜੋਗਿੰਦਰ ਸਿੰਘ ਜੀ ਔਰ ਹਰਜੋਤ ਸਿੰਘ ਜੀ ਲੱਕੀ, ਜਿਨ੍ਹਾਂ ਨੇ ਸਾ- ਹੋਰ ਵੀ ਜਿੰਨੇ ਵੀ ਤੇਂਦਰ ਸਿੰਘ ਜੀ ਪਰਦੇਸੀ, ਹਰਪਾਲ ਸਿੰਘ ਜੀ ਚੱਢਾ ਔਰ ਨੀਟੂ ਸਾਹਿਬ, ਅਹ ਹਰਪ੍ਰੀਤ ਸਿੰਘ ਜੀ ਨੀਟੂ, ਇਹਨਾਂ ਸਾਰਿਆਂ ਦਾ ਪ੍ਰੇਰਣਾ ਦਾ ਸਦਕਾ ਅੱਜ ਦੇ ਸਮਾਗਮ ਹੋਏ ਨੇ ਔਰ ਭੁਪਿੰਦਰਪਾਲ ਸਿੰਘ ਜੀ ਖਾਲਸਾ ਦਿੱਲੀ ਵਾਲੇ, ਕਿਉਂਕਿ ਨਾਂ ਰਹਿ ਜਾਣੇ ਆ। ਇਹ ਜੋ ਅਹ, ਅਸੀਂ ਅੱਜ ਇੱਕ ਉਪਰਾਲਾ ਕੀਤਾ, ਫਸਟ ਏਡ ਬਾਕਸ ਰਿਲੀਜ਼ ਕੀਤਾ ਸੀ, ਉਹ ਤੁਹਾਨੂੰ ਹੈਗਾ। ਇਹ ਅਸੀਂ ਜਿਹੜੇ ਬਾਕਸ ਨੇ, ਫਸਟ ਏਡ ਬਾਕਸ, ਇਹ ਅਸੀਂ ਉਹਨਾਂ ਸਥਾਨਾਂ ਤੇ ਰੱਖਣੇ ਨੇ, ਪਹਿਲੇ ਤੇ ਸਕੂਲਾਂ ਵਿੱਚ, ਤੇ ਜਿੱਦਾਂ ਇੰਦਰਪਾਲ ਸਿੰਘ ਨੇ ਕਿਹਾ ਵੀ ਤੁਸੀਂ ਬੈਂਕਾਂ ਵਿੱਚ ਰੱਖੋ। ਅਸੀਂ ਉਪਰਾਲੇ ਬਹੁਤ ਕਰਾਂਗੇ। ਅਸੀਂ ਬਾਜ਼ਾਰਾਂ ਦੇ ਵਿੱਚ ਵੀ ਰੱਖਾਂਗੇ। ਕੋਈ ਜਿਹੜੇ ਬਾਜ਼ਾਰ ਨੇ ਜਿੱਥੇ ਗੁਰੂ ਸਿੱਖ ਨੇ, ਉਹਨਾਂ ਦੀ ਦੁਕਾਨਾਂ ਤੇ ਵੀ ਜਾ ਕੇ ਇਹ ਫਸਟ ਏਡ ਬਾਕਸ ਰੱਖਾਂਗੇ। ਔਰ ਸਾਡੇ ਜਿਹੜੇ ਸੇਵਾਦਾਰ ਨੇ, ਜਿਨ੍ਹਾਂ ਕੋਲ ਸਕੂਟਰ ਹੈ, ਉਹਨਾਂ ਦੇ ਸਕੂਟਰ ਦੇ ਵਿੱਚ ਫਸਟ ਏਡ ਬਾਕਸ ਪਿਆ ਹੋਏਗਾ। ਔਰ ਜਿੱਥੇ ਵੀ ਜ਼ਰੂਰਤ ਹੋਈ, ਮੇਰੇ ਵੀਰ ਨੇ ਕਿਹਾ ਸੀ ਕਿ ਤੁਸੀਂ ਫਸਟ ਏਡ ਬਾਕਸ ਤੇ ਉਹ ਕੋਈ ਐਕਸੀਡੈਂਟ ਹੋ ਜਾਂਦਾ, ਬਈ ਜਿੱਥੇ ਵੀ ਲੋੜ ਹੋਏਗੀ, ਜਿੱਥੇ ਵੀ ਸੇਵਾਦਾਰ ਹੋਏਗਾ ਨੇੜੇ ਤੇੜੇ, ਮੈਂ ਤੇ ਸੇਵਾਦਾਰ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਕੰਮ ਤੇ ਜਾ ਰਹੇ ਹੋ, ਤੁਹਾਡੇ ਕੋਲ ਫਸਟ ਏਡ ਬਾਕਸ ਹੈ, ਕੋਈ ਰਾਹ 'ਚ ਡਿੱਗ ਜਾਂਦਾ ਹੈ, ਕਿਸੇ ਐਕਸੀਡੈਂਟ ਹੋ ਜਾਂਦਾ, ਪਹਿਲੇ ਉਹਦੀ ਸੇਵਾ ਕਰਨੀ ਹੈ, ਕੰਮ ਬਾਅਦ ਵਿੱਚ ਹੈ। ਸਾਨੂੰ ਸੇਵਾ ਪਹਿਲੇ। ਗੁਰੂ ਮਹਾਰਾਜ ਤੇ ਸਾਡੀ ਸੇਵਾ ਤੋਂ ਖੁਸ਼ ਹੋਣਗੇ, ਸਾਡੇ ਕੰਮਾਂ 'ਚ ਆਪ ਖੜੇ ਹੋਣਗੇ। ਸੋ ਇਹ ਅਸੀਂ ਜਿੰਨਾ ਵੀ ਵੱਡਾ ਹੋਵੇਗਾ, ਜਿਵੇਂ ਹੁਣ ਪੰਜਾਹ ਬਾਕਸ ਦੀ ਸੇਵਾ ਸਾਡੇ ਦਵਿੰਦਰ ਸਿੰਘ ਜੀ ਰੇਜਾ ਸਾਹਿਬ ਨੇ ਲਈ ਹੈ, ਇਸ ਤਰ੍ਹਾਂ ਹੋਰ ਵੀ ਸੇਵਾਵਾਂ ਆਉਣਗੀਆਂ, ਨਹੀਂ ਆਉਣਗੀਆਂ ਕੋਈ ਗੱਲ ਨਹੀਂ, ਅਸੀਂ ਉਪਰਾਲਾ ਜ਼ਰੂਰ ਕਰਾਂਗੇ, ਵੱਧ ਤੋਂ ਵੱਧ ਉਪਰਾਲੇ ਕਰਾਂਗੇ। ਔਰ ਸਮੇਂ ਸਮੇਂ ਸਿਰ ਅਸੀਂ ਉਪਰਾਲੇ ਕਰਦੇ ਰਹੇ ਹਾਂ, ਵਿਧਵਾਵਾਂ ਨੂੰ ਫੰਡ ਦਿੰਦੇ ਰਹੇ ਹਾਂ, ਬੱਚਿਆਂ ਦੇ ਕਾਰਜ ਵੀ ਕਰਾਉਂਦੇ ਰਹੇ ਹਾਂ। ਜਿਸ ਤਰ੍ਹਾਂ ਹੁਣ ਇੱਕ ਬੱਚਾ ਦੱਸ ਕੇ ਗਿਆ ਤਰਨਜੋਤ ਸਿੰਘ, ਉਹਦੇ ਵਿੱਚ ਅਸੀਂ ਉਪਰਾਲਾ ਕਰਦੇ ਹਾਂ ਔਰ ਉਸ ਨੂੰ ਇਹਨਾਂ ਬੱਚਿਆਂ ਨੂੰ ਅਸੀਂ ਪ੍ਰੇਰਣਾ ਵੀ ਕਰਦੇ ਹਾਂ ਵੀ ਤੁਸੀਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਅਸੀਂ ਤੁਹਾਨੂੰ ਮਾਇਆ ਦੇਣ ਦੀ ਉਹਨਾਂ ਨੂੰ ਕੋਸ਼ਿਸ਼ ਕਰੀਦੀ ਹੈ ਵੀ ਤੁਸੀਂ ਆਪਣਾ ਕਾਰਜ ਨਹੀਂ ਰੁਕਣ ਦੇਣਾ। ਅਗਰ ਕਿਸੇ ਨੂੰ ਜ਼ਰੂਰਤ ਹੈ, ਉਹਦੀ ਜ਼ਰੂਰਤ ਜ਼ਰੂਰ ਪੂਰੀ ਕਰੋ। ਔਰ ਜਿਸ ਤਰ੍ਹਾਂ ਹੁਣ ਮਾਤਾ ਗੁਜਰੀ ਸੇਵਾ ਸੁਸਾਇਟੀ, ਜੋ ਸਾਡੀ ਸੁਸਾਇਟੀ ਹੈ, ਉਹਦੇ ਬ- ਉਹ ਜਤਿੰਦਰਪਾਲ ਸਿੰਘ ਜੀ ਕਪੂਰ ਬੱਚਿਆਂ ਨੂੰ ਅੱਛੀ ਸਿੱਖਿਆ ਦੇਣ ਦਾ ਉਪਰਾਲਾ ਕਰ ਰਹੇ ਨੇ, ਗੁਰੂ ਦੇ ਨਾਲ ਜੋੜਨ ਦਾ ਉਪਰਾਲਾ ਕਰਦੇ ਨੇ। ਸੋ ਇੱਦਾਂ ਦੇ ਉਪਰਾਲੇ ਸਾਡੇ ਬੱਚੇ ਕਰਦੇ ਰਹਿੰਦੇ ਨੇ ਔਰ ਅਸੀਂ ਵੀ ਉਹਦੇ ਵਿੱਚ ਆਪਣਾ ਯੋਗਦਾਨ ਜੋ ਗੁਰੂ ਮਹਾਰਾਜ ਸਾਡੇ ਕੋਲ ਪਵਾਉਂਦੇ ਨੇ, ਉਹ ਜ਼ਰੂਰ ਕਰਦੇ ਹਾਂ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਅਸੀਂ ਸਾਰੇ ਮਿਲ ਕੇ, ਇਕੱਲਾ ਇੱਕ ਵਿਅਕਤੀ ਕੋਈ ਨਹੀਂ ਹੁੰਦਾ, ਕਿਉਂਕਿ ਅਸੀਂ ਇੱਕ ਤੇ ਨਫ਼ਰਤ ਜਿਹੜੀ ਹੈ, ਗੁਰੂ ਮਹਾਰਾਜ ਨੇ ਨਫ਼ਰਤ ਤੋਂ ਸਾਨੂੰ ਦੂਰ ਕੀਤਾ ਹੈ, ਕਿਉਂਕਿ ਪਹਿਲੇ ਕਿਹਾ ਹੈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਇੱਕ ਨਫ਼ਰਤ ਜਿਹੜੀ ਹੈ ਔਰ ਇੱਕ ਨਸ਼ਾ, ਇਹ ਦੋਨੋਂ ਖਰਾਬ, ਦੋਨੋਂ ਹੀ ਸਾਡੇ ਸਰੀਰ ਨੂੰ ਮ੍ਰਿਤਕ ਕਰ ਦਿੰਦੇ ਨੇ। ਨਫ਼ਰਤ ਦੀ ਅੱਗ ਵੀ ਸਾਨੂੰ ਮ੍ਰਿਤਕ ਕਰ ਦਿੰਦੀ ਹੈ ਅੰਦਰ ਅੰਦਰ, ਔਰ ਨਸ਼ਾ ਵੀ ਸਾਨੂੰ ਅੰਦਰ ਅੰਦਰ। ਔਰ ਮਹਾਰਾਜ ਨੇ ਇਸ ਤੋਂ ਰੋਕਿਆ ਸਾਨੂੰ, ਗੁਰਬਾਣੀ ਸਾਨੂੰ ਰੋਕ ਰਹੀ ਹੈ। ਅੱਜ ਨਹੀਂ, ਅੱਜ ਅਸੀਂ ਨਸ਼ਿਆਂ ਦੇ, ਪਰ ਅਸੀਂ ਇਹ ਵੀ ਉਪਰਾਲਾ ਕੀਤਾ ਹੈ ਆਪਣੇ ਤੌਰ ਤੇ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਆਵਾਜ਼ ਬੁਲੰਦ ਕੀਤੀ ਹੈ। ਅੱਗੇ ਆਉਣ ਵਾਲੇ ਸਮੇਂ 'ਚ ਇਹਦੇ 'ਚ ਥੋੜ੍ਹੀ ਤੇਜ਼ੀ ਲਿਆਵਾਂਗੇ, ਕਿਉਂਕਿ ਦਾਸ ਥੋੜ੍ਹਾ ਜਿਹਾ ਪਿੱਛੇ ਆਪਰੇਟ ਜਿਹਾ ਕਰਾਇਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਢਿੱਲਾ ਹੈ। ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਪਰ ਆਪਾਂ ਇਹ ਉਪਰਾਲਾ ਤੇਜ਼ ਕਰਾਂਗੇ। ਸੋ ਜੋ ਸਮਾਗਮ ਅਨੰਦਪੁਰ ਦੀ ਧਰਤੀ ਤੇ ਹੋ ਰਹੇ ਨੇ, ਅਸੀਂ ਇੱਥੋਂ ਸੰਗਤਾਂ ਨੂੰ ਲੈ ਲਿਜਾਣ ਦਾ ਉਪਰਾਲਾ ਕਰਾਂਗੇ ਬੱਸਾਂ ਰਾਹੀਂ। ਜਿਨ੍ਹਾਂ ਨੇ ਜਾਣਾ ਹੋਵੇ, ਉਹ ਆਪਣੇ ਨਾਂ ਸਾਡੇ ਕੋਲ ਲਿਖਾਉਣਗੇ, ਅਸੀਂ ਸੰਗਤਾਂ ਦੀ ਲਿਸਟ ਬਣਾਵਾਂਗੇ। ਅਸੀਂ ਇਹ ਕਰ ਜਿੰਨੀ ਵੀ ਸੰਗਤ ਜਾਣਾ ਚਾਹੇ, ਅਸੀਂ ਲੈ ਲਿਜਾਣ ਦਾ ਉਪਰਾਲਾ ਕਰਾਂਗੇ। ਸੋ ਮੇਰਾ ਤਾਂ ਵਿਚਾਰ ਸੀਗਾ ਕਿ ਨਗਰ ਕੀਰਤਨ ਬਾਰੇ ਮੇਰੇ ਵੀਰ ਜੀ ਨੇ ਕਿਹਾ ਕਿ ਇੱਥੋਂ ਆਪਾਂ ਨਗਰ ਕੀਰਤਨ ਅਨੰਦਪੁਰ ਦੀ ਧਰਤੀ ਲੈ ਕੇ ਜਾਈਏ, ਪਰ ਉਹਦੇ ਵਾਸਤੇ ਤਿਆਰੀ ਕਰਨੀ ਪੈਂਦੀ ਹੈ। ਨਗਰ ਕੀਰਤਨ ਵਾਸਤੇ ਅਸੀਂ ਅਸੀਂ ਚਲੋ ਉਪਰਾਲਾ ਕਰਦੇ ਹਾਂ ਕਿ ਜਿਸ ਦਿਨ ਜਿਹੜਾ ਕਰਮਜੀਤ ਸਿੰਘ ਜੀ ਹੋਰਾਂ ਨੇ ਉਪਰਾਲਾ ਚੁੱਕਿਆ ਹੈ, ਉਸ ਦਿਨ ਨਗਰ ਕੀਰਤਨ ਉੱਥੋਂ ਪਹੁੰਚੇ, ਜਲੰਧਰ ਤੋਂ ਵੀ ਨਗਰ ਕੀਰਤਨ ਉੱਥੇ ਜਾਵੇ। ਅਸੀਂ ਇਹ ਉਪਰਾਲਾ ਕਰ ਲਾਂਗੇ, ਜਾਂ ਸ਼ਨੀਵਾਰ ਜਾਂ ਐਤਵਾਰ ਦੇਖ ਲਾਂਗੇ, ਉਸ ਦਿਨ ਅਸੀਂ ਇਹ ਉਪਰਾਲਾ ਕਰ ਲਾਂਗੇ, ਇੱਕ ਨਗਰ ਕੀਰਤਨ ਜਲੰਧਰੋਂ ਕੱਢਿਆ ਜਾਵੇ। ਚਲੋ, ਇੱਥੇ ਵੀ ਅਸੀਂ ਵਿਚਾਰ ਕਰਾਂਗੇ ਆਪਣੇ ਤੌਰ ਤੇ, ਸਾਰੀਆਂ ਸੁਸਾਇਟੀਆਂ ਨੂੰ ਇੱਥੋਂ ਨਾਲ ਲਵਾਂਗੇ।
ਅੱਗੇ ਵੀ ਸਿੱਧੀ ਸਾਹਿਬ ਕਰਦੇ ਰਹੇ।
ਹਾਂ, ਕੋਈ ਨਹੀਂ, ਆਪਾਂ ਹੁਣ ਵੀ ਕਰਾਂਗੇ। ਜਲ ਜਲੰਧਰ ਦੇ ਵਿੱਚ ਜਿੰਨੇ ਵੀ ਕਪੂਰਥਲਾ, ਜਲੰਧਰ ਵਿੱਚ ਜਿਹੜੇ ਵੀ ਸਕੂਲ ਨੇ, ਜਿਸ ਤਰ੍ਹਾਂ ਕਿ ਦੱਸਿਆ ਗਿਆ ਹੈ, ਉਹਨਾਂ ਵਿੱਚ ਜਿਹੜਾ ਵੀ ਸਾਡਾ ਸਹਿਯੋਗ ਹੋਏਗਾ, ਜੋ ਸਹਿਯੋਗ ਉਹ ਮੰਨਣ ਸਾਡੇ ਕੋਲ ਮੰਗਣਗੇ, ਅਸੀਂ ਉਹਨਾਂ ਨੂੰ ਵੀ ਦਿਆਂਗੇ। ਜਿਹੜੇ ਭਾਈ ਘਨਈਆ ਜੀ ਦੇ ਨਾਂ ਤੇ ਕੋਈ ਵੀ ਸਮਾਗਮ ਕਰਨਾ ਚਾਹਣ, ਅਸੀਂ ਉਹਦੇ 'ਚ ਆਪਣਾ ਪੂਰਨ ਸਹਿਯੋਗ ਦੇਵਾਂਗੇ ਹਰ ਤਰ੍ਹਾਂ ਤੋਂ, ਤਨ ਮਨ ਧਨ ਦੇ ਨਾਲ। ਸੋ ਮੈਂ ਅੱਜ ਦੀ ਇਸ ਮੀਟਿੰਗ ਵਿੱਚ ਜਿਹੜੇ ਵੀ ਜਿੰਨੇ ਵੀ ਸੱਜਣ ਆਏ ਨੇ, ਜਿੰਨੇ ਵੀ ਯੂਨਿਟ ਭਾਈ ਘਨਈਆ ਜੀ ਦੇ ਨਾਂ ਤੇ ਚੱਲ ਰਹੇ ਨੇ ਪੰਜਾਬ ਦੇ ਵਿੱਚ, ਜਿੰਨੇ ਵੀ ਸੱਜਣ ਆਏ ਨੇ, ਵਿਸ਼ੇਸ਼ ਤੌਰ ਤੇ ਮੈਂ ਬਹਾਦਰ ਸਿੰਘ ਜੀ ਦਾ ਹੁਸ਼ਿਆਰਪੁਰ ਤੋਂ, ਬਲਜਿੰਦਰ ਸਿੰਘ ਜੀ ਦਾ ਅੰਮ੍ਰਿਤਸਰ ਤੋਂ, ਇਹਨਾਂ ਦਾ ਧੰਨਵਾਦੀ ਹਾਂ ਕਿਉਂਕਿ ਇਹਨਾਂ ਨੇ ਸਹਿਯੋਗ ਦਿੱਤਾ ਅੱਜ ਦੀ ਮੀਟਿੰਗ ਵਿੱਚ। ਇਹਨਾਂ ਦਾ ਮੈਂ ਬਹੁਤ ਰਿਣੀ ਵੀ ਹਾਂ ਕਿ ਇਹ ਸਮੇਂ ਸਮੇਂ ਤੇ ਸਾਨੂੰ ਹੁਲਾਰਾ ਵੀ ਦਿੰਦਾ ਰਹਿੰਦੇ ਨੇ। ਇੱਥੇ ਮੈਂ ਇਹ ਬਲੱਡ ਬੈਂਕ ਚਲਾ ਰਹੇ ਨੇ ਔਰ ਸਾਡੇ ਸਤਿਕਾਰਯੋਗ, ਸਿਰਫ ਬਲੱਡ ਚਾਹੀਦਾ ਹੋਵੇ, ਸਤਿਕਾਰਯੋਗ ਤੇਜਿੰਦਰ ਸਿੰਘ ਜੀ ਜੋ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ, ਗੁਰੂ ਮਹਾਰਾਜ ਉਹਨਾਂ ਨੂੰ ਦੇਹ ਅਰੋਗਤਾ ਬਖਸ਼ੇ। ਮੈਨੂੰ ਪਤਾ ਲੱਗਾ ਕੱਲ੍ਹ ਹੀ ਕਿ ਉਹਨਾਂ ਦੇ ਐਕਸੀਡੈਂਟ ਹੋਇਆ ਹੈ ਤੇ ਮੈਂ ਫਿਰ ਉਹਨਾਂ ਨੂੰ ਫੋਨ ਕਰ ਰਿਹਾ ਸੀ ਕਿ ਉਹਨਾਂ ਦਾ ਐਕਸੀਡੈਂਟ ਹੋਇਆ, ਤੁਸੀਂ ਪਤਾ ਹੀ ਨਹੀਂ ਕਰਦੇ। ਮੈਂ ਚਲੋ ਕਿਰਪਾ ਕਰ ਜਾਵਾਂਗਾ, ਪਰ ਮੇਰੇ ਕੋਲ ਫਿਰ ਵੀ ਜਾ ਨਹੀਂ ਹੋਇਆ ਰੁਝੇਵਿਆਂ ਵਿੱਚ। ਉਹ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਬਲੱਡ ਚਾਹੀਦਾ ਹੁੰਦਾ ਹੈ, ਉਹ ਉਹਨਾਂ ਨੂੰ ਬਲੱਡ ਦੀ ਲੋੜ ਉਹਨਾਂ ਦੀ ਪੂਰੀ ਹੋ ਜਾਂਦੀ ਹੈ। ਜਾਂ ਮੈਨੂੰ ਫੋਨ ਕਰ ਦਿਓ, ਮੈਂ ਉਹਨਾਂ ਨੂੰ ਕਹਿ ਕੇ ਜਿੱਥੇ ਵੀ ਹੁੰਦਾ ਹੈ ਬਲੱਡ ਅਸੀਂ ਉਹਨਾਂ ਨੂੰ ਦਵਾ ਦਿੰਦੇ ਹਾਂ, ਕਿਉਂਕਿ ਜਲੰਧਰ ਵਿੱਚ ਤਿੰਨ ਚਾਰ ਯੂਨਿਟ ਨੇ, ਜਿਸ ਤਰ੍ਹਾਂ ਗੁਰੂ ਨਾਨਕ ਮਿਸ਼ਨ, ਸਿਵਲ ਹਸਪਤਾਲ, ਪਿੰਮਸ, ਇਹਨਾਂ ਵਿੱਚੋਂ ਹਰ ਵੇਲੇ ਬਲੱਡ ਮਿਲਦਾ ਰਹਿੰਦਾ ਹੈ। ਉਹ ਸਾਡੇ ਕਿਉਂਕਿ ਸਾਡੇ ਸੇਵਾਦਾਰ ਬਲੱਡ ਦਿੰਦੇ ਨੇ, ਉੱਥੇ ਬਲੱਡ ਜਮ੍ਹਾਂ ਵੀ ਹੁੰਦਾ ਸਾਡਾ, ਇਸ ਕਰਕੇ ਅਸੀਂ ਇਹ ਉਪਰਾਲਾ ਵੀ ਕਰਦੇ ਰਹਿੰਦੇ ਹਾਂ। ਤੋ ਮੈਂ ਬੇਨਤੀ ਕਰਾਂਗਾ, ਕਿਉਂਕਿ ਸਮਾਂ ਬਹੁਤ ਹੋ ਗਿਆ ਹੈ, ਕਿ ਸਾਰਿਆਂ ਦਾ ਸਨਮਾਨ ਵੀ ਕਰਨਾ ਹੈ ਤੇ ਬੇਨਤੀ ਹੈ ਆਪਣੇ ਰਹੀਜਾ ਸਾਹਿਬ ਨੂੰ, ਦਵਿੰਦਰ ਸਿੰਘ ਜੀ ਨੂੰ, ਉਹ ਇੱਥੇ ਆਉਣ, ਉਹਨਾਂ ਨਾਲ ਸਾਥੀ ਸਾਰੇ ਮੇਰੇ ਸਿੱਖ ਸਭਾਵਾਂ ਦੇ ਜਿਹੜੇ ਬਾਹਰੋਂ ਆਏ ਨੇ, ਉਹਨਾਂ ਦਾ ਅਸੀਂ ਉਹਨਾਂ ਨੂੰ ਸਨਮਾਨ ਦੇਈਏ, ਉਹਨਾਂ ਨੂੰ ਪਿਆਰ ਦੇਈਏ। ਗੁਰੂ ਮਹਾਰਾਜ ਜੀ ਸਰੋਪਾ ਦੇਣਾ ਹੈ ਤੇ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਬਹਾਦਰ ਸਿੰਘ ਜੀ ਨੂੰ ਕਿ ਆ ਜਾਓ। ਮੈਂ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਇਕੱਤਰਤਾ ਭਾਈ ਘਨਈਆ ਜੀ ਜੇ ਜਿੰਨੇ ਵੀ ਪੰਜਾਬ ਦੇ ਯੂਨਿਟ ਨੇ, ਅੰਬਾਲਾ, ਅੰਮ੍ਰਿਤਸਰ, ਲੁਧਿਆਣਾ, ਮੋਗਾ, ਉਮਰ ਟਾਂਡਾ ਔਰ ਕਪੂਰਥਲਾ, ਹੁਸ਼ਿਆਰਪੁਰ, ਸਾਰੀਆਂ ਦੀ ਇਕੱਤਰਤਾ ਗੁਰਦੁਆਰਾ ਸ੍ਰੀ ਹਰਿਕ੍ਰਿਸ਼ਨ ਸਾਹਿਬ ਵਿਖੇ ਹੋਈ। ਇਹ ਇਕੱਤਰਤਾ ਭਾਈ ਘਨਈਆ ਜੀ ਦੇ ਤਿੰਨ ਸੌ ਸਾਲਾ ਬਰਸੀ ਸੰਬੰਧ ਅਤੇ ਮਲਮ ਪੱਟੀ ਸੰਬੰਧ ਵਿੱਚ ਹੋਈ, ਜੋ ਕਿ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਅਨੰਦਪੁਰ ਦੀ ਧਰਤੀ ਤੇ, ਜੋ ਮਲਮ ਤੇ ਦੀ ਡੱਬੀ ਭਾਈ ਘਨਈਆ ਨੇ ਦਿੱਤੀ, ਉਸ ਦੇ ਸੰਬੰਧ ਵਿੱਚ ਜੋ ਸਮਾਗਮ ਵੀਹ ਸਤੰਬਰ ਨੂੰ ਅਨੰਦਪੁਰ ਦੀ ਪਾਵਨ ਧਰਤੀ ਤੇ ਹੋਣੇ ਹਨ, ਉਹਨਾਂ ਵਿੱਚ ਵਿਚਾਰਾਂ ਹੋਈਆਂ ਕਿ ਨਗਰ ਕੀਰਤਨ ਕੱਢੇ ਜਾਣਗੇ, ਦੀਵਾਨ ਵੀ ਸਜਣਗੇ ਔਰ ਇਹਨਾਂ ਦੀਵਾਨਾਂ ਵਿੱਚ ਜੋ ਸੇਧ ਦੇਣੀ ਹੈ, ਅਸੀਂ ਆਪਣੇ ਬੱਚਿਆਂ ਨੂੰ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਗਰੀਬ ਆਦਮੀ ਨੂੰ ਜੋ ਕਿ ਮੁੱਢਲੀ ਸਹਾਇਤਾ ਹੈ, ਉਹਦੇ ਵਾਸਤੇ ਉਪਰਾਲੇ ਕੀਤੇ ਜਾਣਗੇ। ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਜੋ ਹਨ, ਉਹਨਾਂ 'ਤੇ ਕੰਮ ਕਰਨਾ ਹੈ। ਭਾਈ ਘਨਈਆ ਸੇਵਕ ਦਲ ਦੇ ਸਮੂਹ ਯੂਨਿਟ ਉੱਤੇ ਕੰਮ ਕਰਕੇ ਪੰਜਾਬ ਨੂੰ ਜਿੱਥੇ ਨਸ਼ਾ ਮੁਕਤ ਕਰਨਗੇ, ਉੱਥੇ ਗਰੀਬ ਲੋੜਵੰਦਾਂ ਦੀ ਸਹਾਇਤਾ ਵੀ ਕੀਤੀ ਜਾਏਗੀ। ਸੋ ਅੱਜ ਦੀ ਇਸ ਮੀਟਿੰਗ ਵਿੱਚ ਆਪ ਜਿੰਨੀਆਂ ਵੀ ਸੁਸਾਇਟੀਆਂ ਨੇ ਭਾਗ ਲਿੱਤਾ ਔਰ ਸਿੰਘ ਸਭਾਵਾਂ ਨੇ, ਧਾਰਮਿਕ ਜਥੇਬੰਦੀਆਂ ਨੇ, ਮੈਂ ਉਹਨਾਂ ਸਾਰਿਆਂ ਦਾ ਅਤੀ ਧੰਨਵਾਦੀ ਹਾਂ ਔਰ ਆਸ ਰੱਖਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਉਪਰਾਲੇ ਕਰਨੇ ਨੇ, ਉਹਨਾਂ 'ਚ ਆਪ ਸਾਨੂੰ ਸਹਿਯੋਗ ਦਿਓਗੇ। ਭਾਈ ਘਨਈਆ ਸੇਵਕ ਦਲ ਦੇ ਸਮੂਹ ਮੈਂਬਰਾਂ ਵੱਲੋਂ ਆਪ ਸਾਰਿਆਂ ਦਾ ਕੋਟਾਨ ਕੋਟਾਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਨੂੰ ਸੁਝਾਅ ਦੇਣੇ ਨੇ, ਆਪਾਂ ਤਾਰੀਫਾਂ ਨਹੀਂ ਕਰਨੀਆਂ। ਸੇਵਾ ਚੱਲ ਰਹੀ ਹੈ, ਆਪਾਂ ਤਾਰੀਫਾਂ ਕਰੀ ਜਾਂਦੇ ਹਾਂ, ਇਹ ਹੋ ਰਿਹਾ, ਉਹ ਹੋ ਰਿਹਾ। ਆਪਾਂ ਸੁਝਾਅ ਦਈਏ। ਮੇਰਾ ਪਹਿਲਾ ਸੁਝਾਅ ਇਹ ਆ, ਮੈਂ ਇੱਕ ਲੈਕਚਰਰ ਹੋਣ ਦੇ ਨਾਤੇ ਮੂਵਮੈਂਟ ਟੀਚਰ ਯੂਨੀਅਨ ਪੰਜਾਬ ਦਾ ਵੀ ਮੈਂ ਮੁੱਖ ਸੇਵਾਦਾਰ ਹਾਂ, ਪ੍ਰਧਾਨ ਹਾਂ। ਸਕੂਲਾਂ ਦੇ ਵਿੱਚ ਬੱਚਿਆਂ ਨੂੰ ਭਾਈ ਘਨਈਆ ਜੀ ਬਾਰੇ ਕੋਈ ਪਤਾ ਨਹੀਂ। ਦੇਖੋ, ਮੇਰਾ ਸਕੂਲ ਬਿਲਕੁਲ ਨਾਲ ਆ ਦਸ ਨਗਰ, ਸਿੱਦੀਕੀ ਸਾਹਿਬ ਸਾਡੇ ਮੈਂਬਰ ਨੇ ਸਕੂਲ ਦੇ। ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਕੋਈ ਗੁਰਪੁਰਬ ਹੋਵੇ, ਹੁਣ ਦੱਸਿਆ ਤੁਸੀਂ ਵੀਹ ਸਤੰਬਰ ਦਾ, ਮੈਂ ਉਸ ਬੱਚਿਆਂ ਨੂੰ ਦੱਸਾਂਗਾ, ਪੂਰਾ ਇਤਿਹਾਸ ਬੋਲ ਕੇ ਦੱਸੂਗਾ। ਬੱਚਿਆਂ ਨੂੰ ਕੋਈ ਜਾਣਕਾਰੀ ਨਹੀਂ। ਮੇਰੀ ਪਹਿਲੀ ਬੇਨਤੀ ਇਹ ਆ ਕਿ ਆਪਾਂ ਜਿਹੜੇ ਮੈਂਬਰ ਸਾਡੇ ਗੁਰਮੇਲ ਸਿੰਘ ਜੀ, ਸਿੱਦੀਕੀ ਸਾਹਿਬ, ਡਾਕਟਰ ਸਾਹਿਬ, ਆਪਾਂ ਪਾਸਾ ਬੰਨੇ ਮੇਰੇ ਕੋਲ ਆਇਓ। ਸਾਡੇ ਜਲੰਧਰ 'ਚ ਬਹੁਤ ਸਕੂਲ ਨੇ, ਮੈਂ ਤੁਹਾਡੇ ਨਾਲ ਜਾ ਕੇ ਆਪਾਂ ਆਪਣਾ ਪਹਿਲੇ ਪ੍ਰਚਾਰ ਕਰੀਏ, ਬੱਚਿਆਂ ਨੂੰ ਜਾਣ। ਦੇਖੋ, ਬੱਚੇ ਜਿਹੜੇ ਨੇ ਉਹਨਾਂ ਗਾਂਹ ਦੱਸਣਾ ਹੁੰਦਾ ਵੀ ਭਾਈ ਘਨਈਆ ਜੀ ਕੌਣ ਸੀਗੇ, ਆਪਾਂ ਨੂੰ ਤਾਂ ਪਤਾ ਕੌਣ ਸੀਗੇ। ਸਕੂਲਾਂ ਦੇ ਵਿੱਚ ਆਪਾਂ ਨੂੰ ਪਹਿਲੇ ਜਾਣਕਾਰੀ ਦੇਣੀ ਚਾਹੀਦੀ ਹੈ। ਦੂਜੀ ਗੱਲ, ਜਿਹੜੇ ਕਿੱਟਾਂ ਆਈਆਂ ਨੇ, ਇਹ ਕਿੱਟਾਂ ਨੂੰ ਸਕੂਲਾਂ ਵਿੱਚ ਜਿਹੜੇ ਸਾਡੇ ਬੈਂਕ ਨੇ, ਪਬਲਿਕ ਸੰਸਥਾਵਾਂ ਨੇ, ਉੱਥੇ ਰੱਖਣਾ ਚਾਹੀਦਾ। ਤੀਸਰੀ ਗੱਲ ਮੈਂ ਕਰਨੀ ਹੈ, ਦੋ ਮਿੰਟ ਹੀ ਬੋਲਣਾ ਹੈ। ਤੀਸਰੀ ਗੱਲ, ਸਾਡੇ ਮੇਰੇ ਵੀਰ ਨੇ ਭੁਪਿੰਦਰ ਸਿੰਘ ਜੀ ਖਾਲਸਾ, ਚੇਅਰਮੈਨ ਦਿੱਲੀ ਕਮੇਟੀ, ਇਹਨਾਂ ਨੇ ਹੁਣੇ ਗੱਲ ਕੀਤੀ ਹੈ ਮਨਜੀਤ ਸਿੰਘ ਜੀ ਕੇ ਨਾਲ। ਜਿੰਨਾ ਵੀ ਲਿਟਰੇਚਰ ਹੋਏਗਾ ਭਾਈ ਘਨਈਆ ਜੀ ਸੇਵਕ ਦਲ ਦਾ ਵੱਲੋਂ, ਉਹ ਛਪਾ ਕੇ ਦਿੱਲੀ ਤੋਂ ਅਕਾਲ ਤਖਤ ਤੋਂ ਪ੍ਰਵਾਨ ਪਾ ਕੇ ਅਸੀਂ ਤੁਹਾਨੂੰ ਉੱਥੇ ਜਿਹੜਾ ਸਮਾਗਮ ਤੁਸੀਂ ਕਰ ਰਹੇ ਹੋ ਵੀਹ ਤਰੀਕ ਨੂੰ, ਦਾਸ ਵੀ ਟਾਈਮ ਕੱਢੇਗਾ, ਮਹਾਰਾਜ ਕਿਰਪਾ ਕੀਤੀ, ਸਾਡੇ ਨਾਲ ਸਾਡੇ ਜਿੰਨੇ ਸੱਜਣ ਅਨੇਜਾ ਸਾਹਿਬ, ਜਥੇਦਾਰ ਜੀ, ਪੂਰੀ ਆਪਾਂ ਬੱਸ ਭਰ ਕੇ ਸਿੱਦੀਕੀ ਸਾਹਿਬ ਦੇ ਨਾਲ ਉੱਥੇ ਪਹੁੰਚਾਂਗੇ। ਜਿਹੜਾ ਲਿਟਰੇਚਰ ਦਿੱਲੀ ਤੋਂ ਆਉਣਾ ਹੈ, ਅਸੀਂ ਉੱਥੇ ਵੰਡਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਉਹ ਲਿਟਰੇਚਰ ਅਸੀਂ ਸ਼ਹਿਰ ਸਾਡੇ ਜਲੰਧਰ ਜ਼ਿਲ੍ਹੇ ਦੇ ਜਿਵੇਂ ਲੈ ਸਕਦੇ ਹਾਂ ਆਪਾਂ। ਜਿੰਨੇ ਸਕੂਲ ਇੱਥੇ ਪੈਂਦੇ ਆ, ਮੇਰਾ ਖਿਆਲ ਲਗਭਗ ਸੀਨੀਅਰ ਸੈਕੰਡਰੀ ਸਕੂਲ ਦੋ ਸੌ ਤਿਰਾਸੀ ਸਕੂਲ ਨੇ, ਅਸੀਂ ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਨੂੰ ਉਹ ਜਿਹੜੇ ਲਿਟਰੇਚਰ ਮਿਲਣਾ ਉਹ ਅਸੀਂ ਵੰਡਣ ਦੀ ਕੋਸ਼ਿਸ਼ ਕਰਾਂਗੇ। ਮੇਰੀਆਂ ਇੰਨੀਆਂ ਕੁ ਬੇਨਤੀਆਂ ਨੇ। ਜੋ ਇਹ ਪ੍ਰੋਗਰਾਮ ਦੱਸਿਆ ਗਿਆ ਤਿੰਨ ਸੌ ਸਾਲਾ ਪ੍ਰੋਗਰਾਮ ਸਾਡਾ ਸਾਰਿਆਂ ਦਾ ਫਰਜ਼ ਹੈ। ਮੇਰੇ ਵੀਰ ਅੰਮ੍ਰਿਤਸਰੋਂ, ਹੁਸ਼ਿਆਰਪੁਰ, ਟਾਂਡੇ ਤੋਂ ਆਏ ਨੇ। ਸਿੱਦੀਕੀ ਸਾਹਿਬ ਦਾ ਬੜਾ ਵੱਡਾ ਉਪਰਾਲਾ ਹੈ, ਬੜੀ ਵੱਡੀ ਸੇਵਾ ਹੈ ਤੇ ਸਾਰਾ ਜਿਹੜਾ ਗੁਰਮੇਲ ਸਿੰਘ ਜੀ, ਕੋਈ ਇਹ 'ਚ ਸ਼ੱਕ ਨਹੀਂ ਗਾ, ਕੋਈ ਤਾਰੀਫਾਂ ਨਹੀਂ ਗੀਆਂ, ਬੜੀ ਵੱਡੀ ਸੇਵਾ ਜਲੰਧਰ ਚ ਨਿਭਾ ਨਿਭਾ ਰਹੇ ਨੇ। ਕਿਉਂਕਿ ਦਾਸ ਕਿਤੇ ਜਗਰਾਤਾ ਹੁੰਦਾ ਹੈ, ਮੈਂ ਕਿਹਾ ਸਿੱਦੀਕੀ ਸਾਹਿਬ ਜੀ ਟੈਂਕਰ ਭੇਜ ਦਿਓ ਪਾਣੀ ਦਾ, ਨਾ ਭੇਜ ਦੇਣਾ। ਕਿਤੇ ਪਾਲਕੀ ਦੀ ਲੋੜ ਹੁੰਦੀ ਹੈ ਭਗਵਾਨ ਵਾਲਮੀਕ ਦਾ, ਰਵਿਦਾਸ ਦਾ, ਕਿਤੇ ਵੀ ਮੈਂ ਫੋਨ ਕਰਾਂ, ਮੈਨੂੰ ਕਦੇ ਨਾ ਨਹੀਂ ਕੀਤੀ, ਕਿਉਂਕਿ ਗੜੇ ਵਿੱਚ, ਸ਼ਹਿਰ ਵਿੱਚ ਸਾਰੇ ਜਾਣਕਾਰ ਨੇ। ਤੋ ਬੜੀ ਬੜਾ ਇਹਨਾਂ ਦਾ ਧੰਨਵਾਦ ਵੀ ਹੈ ਤੇ ਆਪਾਂ ਇਹਨਾਂ ਦਾ ਪੂਰਾ ਸਹਿਯੋਗ ਦੇਣਾ। ਮੇਰੇ ਇਹੀ ਤਿੰਨ ਸੁਝਾਅ ਨੇ। ਸਭ ਤੋਂ ਪਹਿਲਾਂ ਆਪਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਭਾਈ ਘਨਈਆ ਜੀ ਬਾਰੇ ਜਾਣਕਾਰੀ ਦਈਏ ਕਿ ਭਾਈ ਘਨਈਆ ਜੀ ਕੌਣ ਸਨ। ਦੂਸਰਾ, ਜਿਹੜੇ ਕਿੱਟਾਂ ਰੱਖਣੀਆਂ ਨੇ ਸਕੂਲਾਂ ਵਿੱਚ, ਇਹ ਬਹੁਤ ਵਧੀਆ ਕੰਮ ਹੈ। ਬਾਕੀ ਲਿਟਰੇਚਰ ਜਿਹੜਾ ਉਹ ਵੰਡਿਆ ਜਾਏਗਾ। ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਉਹਨਾਂ ਨੂੰ ਇੱਕ ਪੰਜਾਬ ਸਰਕਾਰ ਦੀ ਚਿੱਠੀ ਦੇਣ ਲੱਗਿਆ ਜੀ। ਉਹ ਸਾਰੇ ਹੀ ਸੈਕਟਰੀਜ਼ ਨੂੰ ਲਿਖਿਆ ਗਿਆ ਕਿ ਆਪਣੇ ਆਪਣੇ ਸਕੂਲ ਦੇ ਵਿੱਚ ਭਾਈ ਘਨਈਆ ਸੇਵਾ ਦਿਵਸ ਮਨਾਇਆ ਜਾਵੇ, ਤੇ ਮੈਂ ਬੇਨਤੀ ਕਰਦਾ ਵੀ ਆਪਣੀ ਯੂਨੀਅਨ ਵੱਲੋਂ ਇਹ ਸੈਕਟਰੀ ਸਾਹਿਬ ਨੂੰ ਆ ਚਿੱਠੀ ਦੇਣ ਤੇ ਉਹਨਾਂ ਨੂੰ ਕਹਿਣ ਵੀ ਇਹ ਮਨਾਇਆ ਜਾਵੇ, ਤੇ ਭਾਈ ਘਨਈਆ ਜੀ ਫਸਟ ਏਡ ਕਿੱਟ ਜਿਹੜੀ ਹੈ ਉਹ ਵੀ ਹਰੇਕ ਸਕੂਲ 'ਚ ਰੱਖੀ ਜਾਵੇ।
ਬੋਲੇ ਸੋ ਨਿਹਾਲ। ਦਾਸ ਭੁਪਿੰਦਰਪਾਲ ਸਿੰਘ ਖਾਲਸਾ, ਪ੍ਰਧਾਨ ਗੁਰਦੁਆਰਾ ਬਾਬਾ ਜੀਵਨ ਸਿੰਘ ਗੜਾ, ਪ੍ਰੈਸ ਸਕੱਤਰ ਸਮੂਹ ਸਿੰਘ ਸਭਾਵਾਂ ਜਲੰਧਰ ਸ਼ਹਿਰ। ਅੱਜ ਭਾਈ ਘਨਈਆ ਜੀ ਸੇਵਕ ਦਲ, ਜਿਨ੍ਹਾਂ ਦਾ ਜੋ ਦਿਹਾੜਾ ਹੈ ਵੀਹ ਸਤੰਬਰ ਨੂੰ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਬੜੀ ਵਿਸ਼ਾਲ ਪੱਧਰ 'ਤੇ ਮਨਾਇਆ ਜਾ ਰਿਹਾ ਹੈ। ਉਸ ਸਬੰਧ ਦੇ ਵਿੱਚ ਭਾਈ ਘਨਈਆ ਸੇਵਕ ਦਲ ਜਲੰਧਰ ਵੱਲੋਂ ਜੋ ਮਲ੍ਹਮ ਪੱਟੀ ਦੀਆਂ ਬ ਬੁੱਕਸ ਨੇ, ਫ੍ਰੀ ਬੁੱਕਸ ਜਲੰਧਰ ਸ਼ਹਿਰ ਦੇ ਸਾਰੇ ਸਕੂਲਾਂ ਵਿੱਚ ਰੱਖੇ ਜਾਣਗੇ ਅਤੇ ਸਾਡੇ ਨਾਲ ਜਥੇਦਾਰ ਇੰਦਰਜੀਤ ਸਿੰਘ ਜੀ, ਜਨਰਲ ਸਕੱਤਰ ਸਮੂਹ ਸਿੰਘ ਸਭਾਵਾਂ, ਜਿਨ੍ਹਾਂ ਨੇ ਪਚਾਸੀ ਤੋਂ ਲੈ ਕੇ ਅੱਜ ਤੱਕ ਇਹ ਸੇਵਾ ਕਰ ਰਹੇ ਨੇ ਗੁਰੂ ਘਰ ਦੀ, ਭੁਪਿੰਦਰ ਸਿੰਘ ਜੀ ਖਾਲਸਾ ਚੇਅਰਮੈਨ ਦਿੱਲੀ ਕਮੇਟੀ, ਉਹਨਾਂ ਨੇ ਇਹ ਸੰਗਤਾਂ ਨੂੰ ਐਲਾ ਐਲਾਨ ਕੀਤਾ ਕਿ ਜੋ ਭਾਈ ਘਨਈਆ ਜੀ ਦੀ ਜੀਵਨੀ ਬਾਰੇ ਲਿਟਰੇਚਰ ਹੈ ਪ੍ਰਵਾਨਿਤ ਕਰਵਾ ਕੇ ਅਕਾਲ ਤਖਤ ਤੋਂ ਉਹ ਸਾਰੇ ਪੰਜਾਬ ਦੇ ਵਿੱਚ ਵੰਡਿਆ ਜਾਏਗਾ, ਸਕੂਲਾਂ ਵਿੱਚ ਇਹਦਾ ਪ੍ਰਚਾਰ ਕੀਤਾ ਜਾਏਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕੇ ਸਹਿਯੋਗ ਦਈਏ। ਜੋ ਸਮਾਗਮ ਵੀਹ ਤਰੀਕ ਨੂੰ ਹੋ ਰਿਹਾ, ਆਪਾਂ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪਹੁੰਚੀਏ। ਜੋ ਨਗਰ ਕੀਰਤਨ ਨਿਕਲ ਰਿਹਾ ਉਹ ਹਰਿਆਣੇ ਤੋਂ ਦਿੱਲੀ ਪਹੁੰਚਣਾ ਉੱਨੀ ਤਰੀਕ ਸ਼ਾਮ ਨੂੰ, ਉਹਦੇ ਵਿੱਚ ਸ਼ਮੂਲੀਅਤ ਕਰੀਏ। ਕੋਸ਼ਿਸ਼ ਕਰਾਂਗੇ ਕਿ ਜਲੰਧਰ ਵਿੱਚ ਵੀ ਜੋ ਨਗਰ ਕੀਰਤਨ ਹੈ ਕੱਢਿਆ ਜਾਏਗਾ। ਇਸ ਸਬੰਧ ਦੇ ਵਿੱਚ ਸਿੱਦੀਕੀ ਸਾਹਿਬ, ਸਾਡੇ ਗੁਰਮੇਲ ਸਿੰਘ ਜੀ, ਭੁਪਿੰਦਰ ਸਿੰਘ ਜੀ ਖਾਲਸਾ, ਜਥੇ ਇੰਦਰਜੀਤ ਸਿੰਘ ਜੀ, ਸਾਰੇ ਅਸੀਂ ਮੀਟਿੰਗ ਕਰਕੇ ਜੋ ਇੱਕ ਬੜੇ ਵਿਸ਼ਾਲ ਪੱਧਰ 'ਤੇ ਨਗਰ ਕੀਰਤਨ ਇੱਥੋਂ ਕੋਸ਼ਿਸ਼ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਲਿਜਾਵਾਂਗੇ। ਸਾਰੀਆਂ ਸੰਗਤਾਂ ਨੂੰ ਪੁਰਜ਼ੋਰ ਬੇਨਤੀ ਹੈ, ਆਪ ਜੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਭਾਈ ਘਨਈਆ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।